ਸੁਣੋ, ਪੰਜਾਬ ਦੀਆਂ ਕੁੜੀਆਂ ਬੱਚੇ ਪੈਦਾ ਕਰਨ ਲਈ ਤਿਆਰ ਨਹੀਂ ਇੱਕ ਜਾਂ ਦੋ ਤੋਂ ਵੱਧ, ਨੰਬਰ 1। ਹੁਣ ਇਹਨਾਂ ਦੇ ਬੱਚੇ ਜਿਹੜੇ ਪੰਜ ਪੰਜ, ਛੇ ਛੇ, ਤੁਸੀਂ ਜਾ ਕੇ ਦੇਖੋ, ਮੁਹਾਲੀ ਸਾਰੀ ਆਬਾਦੀਆਂ ਬਣਾ ਰਹੇ ਨੇ। ਮੁਹਾਲੀ ਜਿਹੜਾ ਇਹਨਾਂ ਦੀ ਮੈਜੋਰਿਟੀ ਹੋ ਰਹੀ ਹੈ ਇਸ ਲਈ ਅਸੀਂ ਇਹਨਾਂ ਕੋਲ ਮੁਹਾਲੀ 'ਚ ਕਿਹੜੇ ਕੰਮ ਆ? ਯਾਨੀ ਰੱਦੀ ਦਾ, ਮੀਟ ਦਾ, ਸਬਜ਼ੀ ਦਾ, ਛੋਟੇ ਛੋਟੇ ਗਰਾਸਰੀ ਸਟੋਰ, ਤਮਾਕੂ, ਸਿਗਰਟਾਂ, ਬੀੜੀਆਂ, ਚਾਹ ਦੀਆਂ ਰੇਹੜੀਆਂ, ਚਾਹ ਦੀਆਂ ਦੁਕਾਨਾਂ, ਸੂਪ, ਇਹ ਉਹ। ਤੁਸੀਂ ਜਾ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਵੀ ਪੈਨੀਟ੍ਰੇਸ਼ਨ ਜਿਹੜੀ ਹੈ ਕਿੰਨੀ ਹੋ ਰਹੀ ਹੈ। ਖਾਲੀ ਥਾਵਾਂ ਸਾਰੀਆਂ ਉਹ ਮਲਕੀ ਜਾ ਰਹੇ ਨੇ। ਹਾਂਜੀ, ਕਿੱਥੇ ਉਹ ਮੰਡੀ ਬਣਾ ਲੈਂਦੇ ਨੇ, ਕਿੱਥੇ ਆਪਣੀ ਰੇਹੜੀ ਮਾਰਕੀਟ ਬਣਾ ਲੈਂਦੇ ਨੇ। ਇਹ ਪੰਜਾਬ ਵਿੱਚ ਹੀ ਅਲਾਉਡ ਹੈ, ਹੋਰ ਕਿੱਥੇ ਨਹੀਂ ਅਲਾਉਡ। ਹਰਿਆਣੇ 'ਚ ਕਿਉਂ ਨਹੀਂ ਵਸਦਾ ਜਾ ਕੇ ਭਈਆ? ਕਿਉਂਕਿ ਉੱਥੇ ਤੇ ਅਗਲੇ ਮਾਰਦੇ ਨੇ ਛਿੱਤਰ। ਇੱਥੇ ਜੇ ਕੋਈ ਕਹੇਗਾ ਤੇ ਕਹਿਣਗੇ ਸਿੱਖ ਨੇ, ਐਂਟੀ ਹਿੰਦੂ ਨੇ, ਕ੍ਰਿਮੀਨਲ ਨੇ। ਸੋ ਇਹਦੇ ਲਈ ਸਾਨੂੰ ਇਮਾਨਦਾਰ ਲੀਡਰਸ਼ਿਪ ਚਾਹੀਦੀ ਹੈ।